ਕਹਿਆ ਕਿ ਉਹਦੇ ਨਾਲੇ ਜ਼ਬਰ ਨਸ਼ੇ ਦੇ ਵਿੱਚ ਜ਼ਬਰਜਨਾਹ ਕਰਦਾ ਸੀ ਇਸ ਕੁਛ ਇਹਨਾਂ ਦੀ ਪ੍ਰਾਪਰਟੀ ਦਾ ਮੈਟਰ ਸੀ ਸ਼ੁਰੂ ਤੋਂ ਚੱਲਦਾ ਜਾ ਰਿਹਾ ਤੇ ਪ੍ਰਾਪਰਟੀ ਦੇ ਕਰਕੇ ਹੀ ਲੜਕੀ ਨੂੰ ਆਪਣੇ ਟਰੈਪ ਵਿੱਚ ਲੈਣਾ ਚਾਹੁੰਦਾ ਕਿਉਂਕਿ ਲੜਕੀ ਦੇ ਨਾਲ ਕੁਝ ਪ੍ਰਾਪਰਟੀ ਕੋਈ ਹੁੰਦੀ ਹੈ ਜਿਹੜੀ ਪੈਟਰਨਲ ਕੋਈ ਪ੍ਰਾਪਰਟੀ ਚੋਂ ਉਹਨੂੰ ਆਪਣੇ ਟਰੈਪ ਚ ਲੈ ਕੇ ਤੇ ਲੜਕੀ ਨੂੰ ਬਲੈਕਮੇਲ ਕਰਦਾ ਹੈ ਕੋਈ ਐਮਐਮਐਸ ਬਣਾ ਕੇ ਉਹਦਾ ਜਿਸ ਹਸਬੰਦ ਨੂੰ ਫੋਨ ਕੀਤਾ ਕਿ ਮੈਨੂੰ ਇਹ ਜ਼ਬਰਦਸਤੀ ਲੈ ਆਇਆ ਤੇ ਮੈਂ ਇਸ ਸਮੇਂ ਨਾਲ ਡੇਟ ਸਾਬ ਹੈ ਤਾਂ ਮੈਨੂੰ ਬਚਾਓ ਮੈਂ ਆਪਣੀ ਪੁਲਿਸ ਪਾਰਟੀ ਦੇ ਨਾਲ ਉਹ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਪੁਲਿਸ ਪਾਰਟੀ ਨੂੰ ਲੈ ਕੇ ਨੰਨ ਵਟਸਐਪ ਲਈ ਆਪਣੀ ਟਿਕਟ ਬਾਇਫਲਾਈਟ ਪ੍ਰੋਵਾਈਡ ਤੇ ਕੋਸਟ ਤੇ ਉੱਥੇ ਪਹੁੰਚੇ ਪਰ ਜਾਣ ਤੋਂ ਪਹਿਲੇ ਹੀ ਉਹ ਪਤਾ ਲੱਗ ਚੁੱਕਾ ਸੀ ਕਿ ਸ਼ਾਇਦ ਪੁਲਿਸ ਮੇਰੇ ਪਿੱਛੇ ਆ ਗਈ। 5-6 ਦਿਨ ਪਹਿਲਾਂ 4 ਤਰੀਕ ਨੂੰ ਇੱਕ ਕੰਪਲੇਂਟ ਆਈ ਸੀ ਮੇਰੇ ਕੋਲ ਜਿਹਦੇ ਵਿੱਚ ਰਿਸੈਂਟ ਫਦੀਪ ਸਿੰਘ ਨੇ ਦੱਸਿਆ ਕਿ ਉਹਦੀ ਪਤਨੀ ਮਨਦੀਪ ਕੌਰ ਨੂੰ ਕੋਈ ਅਗਵਾ ਕਰਕੇ ਲੈ ਗਿਆ ਤੇ ਉਸਦੇ ਖਿਲਾਫ ਕਾਰਵਾਈ ਕੀਤੀ ਜਾਏ। ਇਮੀਡੀਏਟਲੀ ਆ ਹੈਵ ਲੌਸਟ ਅਨ ਐਫ ਆਈ ਆਰ ਐਂਗੇਜਡ ਵਰਕ ਇਨ ਦ ਸੇਮ ਗੁਰਪੰਦਰ ਸਿੰਘ ਜੋ ਫਿਰੋਜਪੁਰ ਦਾ ਰਹਿਣ ਵਾਲਾ ਮੱਲਾਵਲ ਪਿੰਡ ਹੈ ਦਾ ਇਹ ਮਾਮਲਾ ਇਸ ਤਰੀਕੇ ਨਾਲ ਸਾਹਮਣੇ ਆਇਆ ਕਿ ਜਦੋਂ ਇਹ ਲੜਕੀ ਨੂੰ ਲੈ ਕੇ ਗਿਆ ਤੇ ਉਹਨੂੰ ਨਸ਼ੇ ਦਾ ਕੁਝ ਉਹਦੋਂ ਸੇਵਨ ਕਰਾਇਆ ਜਿਸ ਨਾਲ बेहोश ਹੋ ਗਈ ਇੱਥੋਂ ਇਹ ਸਿੱਧਾ ਨੰਨ੍ਹਦੇੜ ਲੈ ਕੇ ਗਿਆ ਲੜਕੀ ਨੂੰ ਉੱਥੇ ਜਾ ਕੇ ਲੜਕੀ ਨੂੰ ਜਦੋਂ ਦੋ ਤਿੰਨ ਦਿਨ ਬਾਅਦ ਹੋਸ਼ ਆਈ ਤੇ ਇਮੀਡੀਟਲੀ ਲੜਕੀ ਨੇ ਆਪਣੇ ਹਸਬੰਦ ਨੂੰ ਫੋਨ ਕੀਤਾ ਕਿ ਮੈਨੂੰ ਇਹ ਜ਼ਬਰਦਸਤੀ ਲਿਆਇਆ ਤੇ ਮੈਂ ਇਸ ਸਮੇਂ ਨਾਲ ਦੇੜ ਸਾਹਿਬ ਹੈ ਤਾਂ ਮੈਨੂੰ ਬਚਾਓ ਮੈਂ ਆਪਣੀ ਪੁਲਿਸ ਪਾਰਟੀ ਦੇ ਨਾਲ ਉਹ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਪੁਲਿਸ ਪਾਰਟੀ ਨੂੰ ਪਾਰਟੀ ਨੂੰ ਲੈ ਕੇ ਨੰਦੇਟ ਸਾਹਿਬ ਲਈ ਆਪਣੀ ਟਿਕਟ ਵਾਈ ਫਲਾਈਟ ਪ੍ਰਾਈਡ ਤੇ ਕੋਸ਼ਿਸ਼ ਇੱਥੇ ਪਹੁੰਚੇ ਪਰ ਜਾਣ ਤੋਂ ਪਹਿਲੇ ਹੀ ਉਹ ਪਤਾ ਲੱਗ ਚੁੱਕਾ ਸੀ ਕਿ ਸ਼ਾਇਦ ਪੁਲਿਸ ਮੇਰੇ ਪਿੱਛੇ ਆ ਰਹੀ ਹੈ ਤੇ ਇਨ ਉਥੋਂ ਨੰਦੇਟ ਸਾਹਿਬ ਤੋਂ ਆਪਣੀ ਟੈਕਸੀ ਕੀਤੀ ਹਾਈਦਰਾਬਾਦ ਚਲਾ ਗਿਆ ਹਾਈਦਰਾਬਾਦ ਤੋਂ ਵਾਈ ਫਲਾਈਟ ਤੇ ਦਿੱਲੀ ਪਹੁੰਚੇ ਦਿੱਲੀ ਪਹੁੰਚ ਕੇ 그다음에 ਗੱਡੀ ਕੀਤੀ ਤੇ ਵਾਪਸ ਤੇ ਜਾ ਰਿਹਾ ਸੀ ਪਰ ਇਹਦੀ ਸਾਰੀ ਇਨਫੋਰਮੇਸ਼ਨ ਇਹਨੂੰ ਪਤਾ ਨਹੀਂ ਕਿ ਮੇਰੇ ਕੋਲ ਸੀ ਕਿਉਂਕਿ ਇਹਦੇ ਕੋਲ ਇੱਕ ਫੋਨ ਚੱਲਦਾ ਸੀ ਜਿਹੜਾ ਮੈਂ ਫਾਈਲ ਲੋਕੇਟ ਕਰਿਆ ਹਿੰ ਬਾਅਦ ਵਿੱਚ ਤੇ ਪੁਲਵਾਨ ਦੇ ਟਾਬੇ ਤੇ ਆਣ ਕੇ ਮੈਂ ਇਹਨੂੰ ਅਰੈਸਟ ਕੀਤਾ ਜਿਸ ਸਮੇਂ ਕੁੜੀ ਦੀ ਵੀ ਬਰਾਮਦਗੀ ਕੀਤੀ ਤੇ ਇਸ ਦੋਸ਼ੀ ਨੂੰ ਅਰੈਸਟ ਕਰ ਲਿਆ ਰੈਸ਼ ਕਰਨ ਤੋਂ ਬਾਅਦ ਲੜਕੀ ਦਾ ਹਸਬੰਦ ਮੇਰੇ ਨਾਲ ਸੀ ਆਪਾਂ ਉਹਨੂੰ ਜੋ ਵੀ ਨਸ਼ੇ ਦੀ ਹਾਲਤ ਥੋੜੇ ਬਸ ਸੀ ਉਹਦੇ ਵਿੱਚ ਆਪਾਂ ਉਹਦੇ ਹਸਬੰਦ ਦੇ ਹਵਾਲੇ ਕੀਤਾ ਤੇ ਉਹਨੂੰ ਮੈਡੀਕਲੀ ਜੋ ਵੀ ਬੰਦਾ ਸੀ ਪਰਵਾਹ ਤੇ ਦੋਸ਼ੀ ਨੂੰ ਲਿਆ ਕੇ ਹਵਾਲਤ ਮੰਗ ਦਿੱਤਾ ਅਜਮਾਨ ਜੋ ਦਾ ਦਰਸਪ ਕੋਲ ਦੋਸ਼ੀ ਨੂੰ ਪੇਸ਼ ਕਰਵਾਇਆ ਗਿਆ ਤੇ ਲੜਕੀ ਦੇ 164 ਦੇ ਬਿਆਨ ਕਰਵਾਏ ਗਏ 164 ਦੇ ਬਿਆਨਾਂ ਚ ਲੜਕੀ ਨੇ ਲੜਕੀ ਨੇ ਦੱਸਿਆ ਕਿ ਉਹਦੇ ਨਾਲੇ ਜ਼ਬਰ ਨਸ਼ੇ ਦੇ ਵਿੱਚ ਜ਼ਬਰਜਨਾਹ ਕਰਦਾ ਸੀ ਇਸ ਕੁਛ ਇਹਨਾਂ ਦੀ ਪ੍ਰਾਪਰਟੀ ਦਾ ਮੈਟਰ ਸੀ ਸ਼ੁਰੂ ਤੋਂ ਚੱਲਦਾ ਜਾ ਰਿਹਾ ਤੇ ਪ੍ਰਾਪਰਟੀ ਦੇ ਕਰਕੇ ਹੀ ਲੜਕੀ ਨੂੰ ਆਪਣੇ ਘਰ ਵਿੱਚ ਲਿਆਉਣਾ ਚਾਹੁੰਦਾ ਕਿਉਂਕਿ ਲੜਕੀ ਦੇ ਨਾਲ ਕੁਝ ਪ੍ਰਾਪਰਟੀ ਕੋਈ ਹੁੰਦੀ ਹੈ ਉਹਦੀ ਪੈਟਰਨਲ ਉਹਦੀ ਪ੍ਰਾਪਰਟੀ ਚੋਂ ਉਹਨੂੰ ਆਪਣੇ Trap ਚ ਲੈ ਕੇ ਤੇ ਲੜਕੀ ਨੂੰ blackmail ਕਰਦਾ ਹੀ ਕੋਈ MMS ਬਣਾ ਕੇ ਉਹਦਾ ਜਿਸ ਕਰਕੇ ਸਾਰਾ ਮੁੱਦਾ ਸਾਹਮਣੇ ਆਇਆ ਹੁਣ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਆਪਣਾ ਇੱਕ ਦੰਦਰ ਮਾਣ ਲਿਆ ਉਸ ਕਿਸ਼ਤ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਇਨਵੈਸਟੀਗੇਸ਼ਨ ਚ ਲੈ ਜਾਣਗੇ ਤੇ ਜੋ ਵੀ ਮਾਜੋਬਾ ਦਾ ਫੈਸਲਾ ਕਰੇਗਾ ਇਨਵੈਸਟੀਗੇਸ਼ਨ ਸਰ ਕਿਹੜੀ ਜਗ੍ਹਾ ਤੋਂ ਮਤਲਬ ਇਹਨੂੰ ਅਗਵਾ ਕੀਤਾ ਗਿਆ ਲੱਗਦੀ ਹੈ ਲੜਕੀ ਨੂੰ ਉਹਦੇ ਘਰ ਤੋਂ ਹੀ ਅਗਵਾ ਕੀਤਾ ਗਿਆ ਉਹਦੇ ਘਰ ਜਦੋਂ ਇਹ ਗਿਆ ਤੇ ਇਹਨੂੰ ਕਿਹਾ ਕਿ ਤੇ ਭਾਬੀ ਮੇਰੀ ਗੱਲ ਸੁਣੋ ਇਹ ਪ੍ਰਚਲਿਤ ਲੜਕੀ ਦੀ ਗੱਲ ਸੁਣਨ ਲਈ ਅੰਦਰ ਆਈ ਤਿੰਨ ਲੜਕੀਆਂ ਨੂੰ ਖਿੱਚ ਕੇ ਅੰਦਰ ਡੱਟੀ ਜਵਾੜ ਲਿਆ ਤੇ ਉਹਦੇ ਮੂੰਹ ਤੇ ਕੁਝ ਨਸ਼ੀਲਾ ਪਦਾਰਥ ਲਾਇਆ ਜਿਸ ਨਾਲ ਉਹ ਬੇਹੋਸ਼ ਹੋ ਗਈ ਤੇ ਜਿੱਥੇ ਉਹਨੂੰ ਪਤਾ ਨਹੀਂ ਲੱਗਾ ਅਗਲੇ 2-3 ਦਿਨ ਤੋ ਕੀ ਡੋਜ਼ ਦਿੰਦਾ ਰਿਹਾ ਉਹ ਤੇ ਜੱਲੇ ਕਰਕੇ ਉਹਨੂੰ ਕੋਸ਼ ਨਹੀਂ ਆਈ ਫਿਰ ਉਸੇ ਬੇਹੋਸ਼ੀ ਦੀ ਹਾਲਤ ਵਿੱਚ ਉਹਦੇ ਨਾਲ ਗਲਤ ਆਪਣਾ ਇਹ ਕਰਦਾ ਰਿਹਾ ਸਮਾਗਮ ਦਾ